ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡਾ Manroop's Kitchen 'ਚ ਸਵਾਗਤ ਹੈ ਜੀ। ਅੱਜ ਅਸੀਂ ਘਰ ਵਿੱਚ ਹੀ ਬਣਾਉਣ ਜਾ ਰਹੇ ਹਾਂ ਸ਼ਿਮਲਾ ਮਿਰਚ ਤੇ ਪਨੀਰ ਦੀ ਸਬਜ਼ੀ, ਜਿਸ ਦਾ ਸਵਾਦ ਬਿਲਕੁਲ ਰੈਸਟੋਰੈਂਟ ਵਰਗਾ ਹੁੰਦਾ ਹੈ। ਤੇ ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੇ ਅਸੀਂ ਸ਼ਿਮਲਾ ਮਿਰਚ, ਟਮਾਟਰ ਤੇ ਪਿਆਜ਼ ਕੱਟ ਕੇ ਰੱਖ ਲਏ ਹਨ ਤੇ ਨਾਲ ਹੀ ਅਸੀਂ ਪਨੀਰ ਵੀ ਕੱਟ ਕੇ ਰੱਖ ਲਿਆ ਹੈ। ਤੇ ਹੁਣ ਅਸੀਂ ਪਾਵਾਂਗੇ ਕੜਾਹੀ ਵਿੱਚ ਤੇਲ ਤੇ ਹਲਕੀ ਹਲਕੀ ਸ਼ਿਮਲਾ ਮਿਰਚ ਨੂੰ ਫਰਾਈ ਕਰ ਲਵਾਂਗੇ। ਸਾਰੀ ਸ਼ਿਮਲਾ ਮਿਰਚ ਇਸ ਵਿੱਚ ਪਾ ਕੇ 1 ਮਿੰਟ ਲਈ ਇਸ ਨੂੰ ਫਰਾਈ ਕਰਾਂਗੇ। ਇਹ ਸ਼ਿਮਲਾ ਮਿਰਚ 1 ਮਿੰਟ ਫਰਾਈ ਕਰਨ ਤੋਂ ਬਾਅਦ ਅਸੀਂ ਹੁਣ ਇਸ ਨੂੰ ਕੜਾਹੀ ਤੋਂ ਬਾਹਰ ਕੱਢ ਲਵਾਂਗੇ। ਇਸ ਨੂੰ ਹਲਕਾ ਜਿਹਾ ਹੀ ਫਰਾਈ ਕਰਨਾ ਹੈ, ਜ਼ਿਆਦਾ ਨਹੀਂ। ਇਸੇ ਤਰ੍ਹਾਂ ਸਾਰੀਆਂ ਸਬਜ਼ੀਆਂ ਅਸੀਂ ਫਰਾਈ ਕਰਦੇ ਜਾਵਾਂਗੇ। ਹੁਣ ਪਾਵਾਂਗੇ ਇਸ ਵਿੱਚ ਪਿਆਜ਼ ਤੇ ਪਿਆਜ਼ ਨੂੰ ਵੀ ਉਸੇ ਤੇਲ ਵਿੱਚ ਹੀ ਅਸੀਂ ਫਰਾਈ ਕਰ ਲਵਾਂਗੇ। ਹਲਕੇ ਤੇਲ ਵਿੱਚ ਹੀ ਫਰਾਈ ਕਰਨਾ ਹੈ। ਫਿਰ ਪਿਆਜ਼ ਵੀ ਅਸੀਂ ਪਲੇਟ ਵਿੱਚ ਕੱਢ ਲਵਾਂਗੇ। ਹੁਣ ਪਾਵਾਂਗੇ ਅਸੀਂ ਟਮਾਟਰ ਤੇ ਟਮਾਟਰ ਨੂੰ ਵੀ ਇਸੇ ਤਰ੍ਹਾਂ ਫਰਾਈ ਕਰ ਲਵਾਂਗੇ। ਟਮਾਟਰ ਨੂੰ ਜ਼ਿਆਦਾ ਫਰਾਈ ਨਹੀਂ ਕਰਨਾ, ਬਸ ਅਸੀਂ ਉਸ ਨੂੰ ਅੱਧਾ ਮਿੰਟ ਲਈ ਹੀ ਫਰਾਈ ਕਰਾਂਗੇ, ਜ਼ਿਆਦਾ ਨਹੀਂ, ਤਾਂ ਜੋ ਟਮਾਟਰ ਥੋੜ੍ਹਾ ਜਿਹਾ ਸੌਫਟ ਹੋ ਜਾਵੇ, ਇਸ ਲਈ ਇਸ ਨੂੰ ਥੋੜ੍ਹਾ ਜਿਹਾ ਹੀ ਫਰਾਈ ਕਰਾਂਗੇ। ਤੇ ਟਮਾਟਰ ਵੀ ਹੋ ਚੁੱਕਾ ਹੈ ਫਰਾਈ। ਹੁਣ ਅਸੀਂ ਇਸ ਨੂੰ ਵੀ ਪਲੇਟ ਵਿੱਚ ਬਾਹਰ ਕੱਢ ਲਵਾਂਗੇ। ਅਤੇ ਪਨੀਰ ਨੂੰ ਵੀ ਇਸੇ ਤਰ੍ਹਾਂ ਹੀ ਅਸੀਂ ਫਰਾਈ ਕਰਾਂਗੇ 1 ਮਿੰਟ ਵਾਸਤੇ। ਹਲਕਾ ਗੋਲਡਨ ਬਰਾਊਨ ਕਰਨ ਤੱਕ ਅਸੀਂ ਪਨੀਰ ਨੂੰ ਵੀ ਫਰਾਈ ਕਰਨਾ ਹੈ। ਥੋੜ੍ਹਾ ਜਿਹਾ ਪਾਵਾਂਗੇ ਇਸ ਵਿੱਚ ਤੇਲ ਤੇ ਸਾਰੇ ਪੀਸਿਸ ਪਨੀਰ ਦੇ ਅਸੀਂ ਇਸ ਵਿੱਚ ਪਾ ਕੇ ਇਸ ਨੂੰ ਫਰਾਈ ਕਰ ਲਵਾਂਗੇ। ਪਨੀਰ ਨੂੰ ਹਲਕਾ ਹਲਕਾ ਫਰਾਈ ਕਰਦੇ ਜਾਣਾ ਹੈ ਅਤੇ ਇੱਕ ਸਾਈਡ ਤੇ ਅਸੀਂ ਪਿਆਜ਼ ਲਏ ਹਨ ਤੇ ਉਹਨਾਂ ਨੂੰ ਅਸੀਂ ਬਰੀਕ ਚੌਪਡ ਕਰ ਲਵਾਂਗੇ। ਪਨੀਰ ਨੂੰ ਵੀ ਅਸੀਂ ਪਲੇਟ ਵਿੱਚ ਬਾਹਰ ਕੱਢ ਲਵਾਂਗੇ ਤੇ ਪਨੀਰ ਵੀ ਬਹੁਤ ਹੀ ਵਧੀਆ ਫਰਾਈ ਹੋ ਗਿਆ ਹੈ। ਹੁਣ ਅਸੀਂ ਇਸ ਵਿੱਚ ਪਾਵਾਂਗੇ ਅਦਰਕ ਲਸਣ ਦਾ ਪੇਸਟ ਤੇ ਹਲਕਾ ਹਲਕਾ ਭੁੰਨ ਲਵਾਂਗੇ ਇਸ ਨੂੰ। ਹਲਕੀ ਹਲਕੀ ਅੱਗ ਤੇ ਇਸ ਨੂੰ ਭੁੰਨਦੇ ਜਾਣਾ ਹੈ। ਜਦੋਂ ਹਲਕੀ ਹਲਕੀ ਅੱਗ ਤੇ ਅਦਰਕ ਲਸਣ ਦਾ ਪੇਸਟ ਭੁੱਜ ਜਾਵੇ ਤੇ ਨਾਲ ਹੀ ਅਸੀਂ ਪਿਆਜ਼ ਜੋ ਕਿ ਅਸੀਂ ਬਰੀਕ ਬਰੀਕ ਕਰਕੇ ਰੱਖਿਆ ਹੈ, ਉਸ ਨੂੰ ਵੀ ਇਸ ਵਿੱਚ ਪਾ ਦੇਵਾਂਗੇ। ਤੇ ਹੁਣ ਇਸ ਵਿੱਚ ਪਾਵਾਂਗੇ ਸਾਰੇ ਮਸਾਲੇ, ਹਲਦੀ, ਨਮਕ, ਗਰਮ ਮਸਾਲਾ, ਦੇਗੀ ਮਿਰਚ ਦਾ ਪਾਊਡਰ। ਸਾਰੇ ਮਸਾਲੇ ਇਸੇ ਤਰ੍ਹਾਂ ਅਸੀਂ ਫਰਾਈ ਕਰ ਲਵਾਂਗੇ ਇਸੇ ਵਿੱਚ ਹੀ।
ਤੇ ਹੁਣ ਅਸੀਂ ਇਸ ਵਿੱਚ ਪਾਵਾਂਗੇ ਟਮਾਟਰ, ਜੋ ਕਿ ਅਸੀਂ ਇਸ ਦਾ ਪੇਸਟ ਤਿਆਰ ਕਰਕੇ ਰੱਖਿਆ ਸੀ, ਉਸ ਨੂੰ ਵੀ ਇਸ ਵਿੱਚ ਪਾ ਦੇਵਾਂਗੇ। ਮਸਾਲਾ ਚੰਗੀ ਤਰ੍ਹਾਂ ਫਰਾਈ ਕਰਨਾ ਹੈ, ਜਦ ਤੱਕ ਤੇਲ ਨਾ ਛੱਡੇ ਮਸਾਲੇ ਨੂੰ ਫਰਾਈ ਕਰ ਲੈਣਾ ਹੈ। ਤੇ ਜੋ ਸਬਜ਼ੀਆਂ ਅਸੀਂ ਫਰਾਈ ਕਰਕੇ ਰੱਖੀਆਂ ਸਨ, ਹੌਲੀ ਹੌਲੀ ਸਾਰੀਆਂ ਇਸ ਵਿੱਚ ਪਾਉਂਦੇ ਜਾਵਾਂਗੇ ਤੇ ਹੌਲੀ ਹੌਲੀ ਇਸ ਨੂੰ ਹਲਕੀ ਹਲਕੀ ਅੱਗ ਤੇ ਪਕਾਉਂਦੇ ਜਾਵਾਂਗੇ। ਸਬਜ਼ੀ ਦਾ ਕਲਰ ਵੀ ਬਹੁਤ ਅੱਛਾ ਆਇਆ ਹੈ ਤੇ ਟੇਸਟ ਵੀ ਬਹੁਤ ਵਧੀਆ ਹੁੰਦਾ ਹੈ। ਇਸ ਨੂੰ ਅਸੀਂ 10 ਮਿੰਟ ਲਈ ਢੱਕ ਕੇ ਪਕਾਵਾਂਗੇ ਤੇ ਸਾਡੀ ਸਬਜ਼ੀ ਤਿਆਰ ਹੋ ਚੁੱਕੀ ਹੈ। ਖਾਣ ਵਿੱਚ ਵੀ ਬਹੁਤ ਟੇਸਟੀ ਹੈ। ਧੰਨਵਾਦ ਜੀ।